Amritsar ਸ਼ਹਿਰ ਦਾ ਪੁਤਲੀ ਘਰ ਬਾਜ਼ਾਰ ਬਹੁਤ ਹੀ ਰੁਝੇਵਿਆਂ ਭਰਿਆ ਬਾਜ਼ਾਰ ਹੈ, ਕਿਉਂਕਿ ਇੱਥੇ ਜ਼ਰੂਰਤ ਦੀ ਹਰ ਚੀਜ਼ ਮੁਹੱਈਆ ਹੈ। ਇਸ ਕਰਕੇ ਇੱਥੇ ਬਹੁਤ ਜ਼ਿਆਦਾ ਆਵਾਜਾਈ ਹੁੰਦੀ ਲੋਕਾਂ ਦੀ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਕਿ ਇੱਥੋਂ ਦੀ ਆਵਾਜਾਈ ਜਿਹੜੀ ਹੋ ਰਹੀ ਹੈ ਲੋਕਾਂ ਦੀ, ਬਹੁਤ ਵੱਡੇ ਪੱਧਰ ਤੇ ਜਿਹੜੀ ਇੱਥੇ ਆਵਾਜਾਈ ਹੁੰਦੀ ਹੈ ਔਰ ਲੋਕਾਂ ਵਾਸਤੇ ਇੱਕ ਵੱਡੀ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ, ਜਿਹੜਾ ਕਿ ਇੱਥੇ ਸੜਕ ਦੇ ਵਿਚਾਲੇ ਪਿਛਲੇ ਇੱਕ ਹਫ਼ਤੇ ਤੋਂ ਟੋਇਆ ਪੁੱਟਿਆ ਗਿਆ, ਬਹੁਤ ਵੱਡਾ ਟੋਇਆ ਜਿਹੜਾ ਪੁੱਟਿਆ ਗਿਆ। ਪਰ ਇਹ ਟੋਇਆ ਪੁੱਟਿਆ ਤਾਂ ਗਿਆ, ਇਸ ਦਾ ਕੰਮ ਕਿਉਂ ਨਹੀਂ ਕੰਪਲੀਟ ਹੋ ਪਾਇਆ, ਕਿਉਂ ਇਸ ਨੂੰ ਪੂਰਿਆ ਨਹੀਂ ਜਾ ਰਿਹਾ? ਇੱਕ ਵੱਡੀ ਨਲਾਇਕੀ ਹੈ ਨਗਰ ਨਿਗਮ ਅੰਮ੍ਰਿਤਸਰ ਦੀ, ਕਿਉਂਕਿ ਚਾਹੀਦਾ ਤਾਂ ਇਹ ਸੀਗਾ, ਕਿਉਂਕਿ ਇਹ ਬਹੁਤ ਰੁਝੇਵਿਆਂ ਭਰਿਆ ਬਾਜ਼ਾਰ ਹੈ, ਇਸ ਕਰਕੇ ਜੇਕਰ ਕੋਈ ਇਹਦਾ ਸੀਵਰੇਜ ਦਾ ਕੰਮ ਹੋਣ ਵਾਲਾ ਸੀ ਤੇ ਪਹਿਲ ਦੇ ਆਧਾਰ ਤੇ ਕੰਮ ਹੁੰਦਾ, ਤਾਂ ਜੋ ਆਵਾਜਾਈ ਵਿੱਚ ਲੋਕਾਂ ਨੂੰ ਦਿੱਕਤ ਨਾ ਹੁੰਦੀ। ਦੂਜੇ, ਦੂਜੇ ਪਾਸੇ ਜੇ ਗੱਲ ਕਰ ਲਈਏ ਦੁਕਾਨਦਾਰਾਂ ਦੀ, ਤਾਂ ਦੁਕਾਨਦਾਰਾਂ ਦੀ ਦੁਕਾਨਦਾਰੀ ਵੀ ਕਾਫੀ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਪਹੁੰਚਣ ਤੱਕ ਰਸਤਾ ਹੀ ਨਾ ਹੋਏਗਾ ਤਾਂ ਗ੍ਰਾਹਕ ਕਿਸ ਤਰ੍ਹਾਂ ਪਹੁੰਚੇਗਾ ਤੇ ਕਿਸ ਤਰ੍ਹਾਂ ਇਹਨਾਂ ਦੀ ਦੁਕਾਨਦਾਰੀ ਚੱਲੇਗੀ। ਤਾਂ ਗੱਲਬਾਤ ਜ਼ਰੂਰ ਕਰਾਂਗੇ ਲੋਕਾਂ ਨਾਲ ਵੀ, ਆਵਾਜਾਈ ਜਿਹੜੇ ਕਰ ਰਹੇ ਲੋਕ ਨੇ, ਦੁਕਾਨਦਾਰ ਨੇ, ਕੀ ਦਿੱਕਤਾਂ ਪਰੇਸ਼ਾਨੀਆਂ ਨੇ ਔਰ ਕੀ ਉਹਨਾਂ ਦੀ ਮੰਗ ਹੈ। ਕਿੰਨਾ ਕੁ ਮੁਸ਼ਕਲ ਹੁੰਦੀ ਲੰਘਣ ਲੱਗਿਆ?
ਬਹੁਤ ਜ਼ਿਆਦੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਜੇ, ਨਿੱਕੇ ਨਿੱਕੇ ਬੱਚੇ ਨਾਲ।
ਤੇ ਕੀ ਹੋਣਾ ਕੀ ਚਾਹੀਦਾ ਹੋਣਾ ਕੀ ਚਾਹੀਦਾ?
ਹਾਂਜੀ, ਹੁਣ ਤਾਂ ਤੁਹਾਨੂੰ ਪਤਾ ਹੀ ਆ।
ਨਹੀਂ, ਟਾਈਮ ਨਾਲ ਕੰਮ ਪੂਰਾ ਹੋਣਾ ਚਾਹੀਦਾ।
ਹਾਂਜੀ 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 ਹਾਂਜੀ।
ਪੁਤਲੀ ਘਰ ਜਿਹੜਾ ਬਾਜ਼ਾਰ ਹੈ ਬਹੁਤ ਜ਼ਿਆਦਾ ਵਗਦਾ, ਆਵਾਜਾਈ ਬਹੁਤ ਹੈ, ਪਰ ਇੱਥੇ ਦਸ ਦਿਨ ਤੋਂ ਐਡਾ ਵੱਡਾ ਟੋਇਆ ਪੁੱਟਿਆ ਹੈ, ਕੋਈ ਪੁੱਛਗਿੱਛ ਨਹੀਂ ਹੈਗੀ, ਕੀ ਕਹਿਣਾ?
ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੈ, ਕੋਈ ਕੋਈ ਨਹੀਂ, ਕੋਈ ਹੱਲ ਨਹੀਂ ਜੀ ਹੈਗਾ। ਬੜੇ ਔਖੇ ਨੇ ਲੋਕ, ਬੜੇ ਡਿੱਗਦੇ ਜੀ ਇੱਥੇ ਮੋਟਰਸਾਈਕਲ, ਸਕੂਟਰ ਵਾਲਾ, ਲੇਡੀ ਖਾਸ ਕਰਕੇ।
ਨਹੀਂ, ਇਹ ਚਾਹੀਦਾ ਨਹੀਂ ਸੀ ਵੀ ਇਹਦਾ ਕੰਮ ਜਲਦੀ ਕੰਪਲੀਟ ਕੀਤਾ ਜਾਂਦਾ, ਕਿਉਂਕਿ ਆਵਾਜਾਈ ਬਹੁਤ ਜ਼ਿਆਦਾ ਇੱਥੇ।
ਬਿਲਕੁਲ ਬਿਲਕੁਲ, ਜਲਦੀ ਚਾਹੀਦਾ ਸੀ ਜੀ। ਹਾਂਜੀ, ਇਹਦਾ ਧਿਆਨ ਨਲਾਇਕੀ, ਧਿਆਨ ਹੀ ਨਹੀਂ ਹੈਗਾ ਗੌਰਮੈਂਟ ਦਾ ਇਹਦੇ ਪਾਸੇ।
ਨਲਾਇਕੀ ਨਲਾਇਕੀ ਹੈ ਫਿਰ ਕਿਸੇ ਨਾ ਕਿਤੇ। ਹੂੰ ਹੂੰ ਇਹਨੂੰ ਪੂਰਨਾ ਕਿੰਨੇ ਆ?
ਪੁੱਟ ਛੱਡਿਆ, ਤੁਸੀਂ ਵੇਖੋ ਕਿੰਨਾ ਬੁਰਾ ਹਾਲ ਜੇ। ਪੂਰਨਗੇ ਉਹ ਜਿਨ੍ਹਾਂ ਨੇ ਗੌਰਮੈਂਟ ਨੇ ਪੂਰਨਾ, ਕਮੇਟੀ ਵਾਲੇ, ਕਾਰਪੋਰੇਸ਼ਨ ਵਾਲੇ, ਪਰ ਧਿਆਨ ਹੀ ਕੋਈ ਨਹੀਂ ਹੈਗਾ।
ਦੀ ਦੁਕਾਨ ਹੈਗੀ ਏ, ਇਹਦੇ ਬਾਹਰ ਟੋਇਆ ਕੁੱਟਿਆ ਹੋਇਆ।
ਹੂੰ ਬਾਹਰ ਟੋਇਆ ਵੱਡਾ,
ਇਹਨਾਂ ਨੇ ਕੀ ਕਹੀਏ ਹੁਣ ਆਪਾਂ,
ਕੀ ਕੰਮ ਹੋਣਾ ਕੀ ਇੱਥੇ? ਕੋਈ ਸੀਵਰ ਦਾ ਕੰਮ ਹੋਣਾ ਹੈ?
ਪਤਾ ਨਹੀਂ ਕੀ ਹੋਣਾ, ਬਾਰ-ਬਾਰ ਖੋਦੀ ਜਾਂਦੇ ਫਿਰ ਪੈ- ਹਾਂਜੀ ਹਾਂਜੀ, ਸੀਵਰ ਦੀਆਂ ਪਾਈਪਾਂ ਪੈ ਰਹੀਆਂ ਹੈਗੀਆਂ।
ਨਹੀਂ, ਸੀਵਰ ਦਾ ਕੰਮ ਹੋਣਾ, ਸੀਵਰ ਦੀ ਪਾਈਪਾਂ ਪੈਣੀਆਂ ਕੋਈ। ਕਿੰਨੇ ਦਿਨ ਹੋ ਗਏ ਇੱਥੇ ਪੁੱਟਿਆ ਹੋਇਆ?
ਇੱਥੇ ਹਫਤੇ ਦਾ ਉੱਤੇ ਹੋ ਗਿਆ ਏ।
ਤੇ ਕਿੰਨੀ ਕੁ ਮੁਸ਼ਕਿਲ ਹੁੰਦੀ ਹੈ ਤੁਹਾਡੇ, ਤੁਸੀਂ ਦੁਕਾਨਦਾਰੀ ਤੁਹਾਡੀ ਬਿਲਕੁਲ ਦੁਕਾਨ ਬਾਹਰ ਆ, ਕਿੰਨੀ ਕੁ ਮੁਸ਼ਕਿਲ ਆਵਾਜਾਈ ਵਿੱਚ ਹੁੰਦੀ ਹੈ?
ਬਹੁਤ ਜ਼ਿਆਦਾ ਹੋ ਰਹੀ ਮੁਸ਼ਕਲ, ਗਾਹਕ ਗੂਕ ਨਹੀਂ ਆ ਰਹੇ। ਹੁਣ ਆਪਾਂ ਕੀ ਕਰ ਸਕਦੇ ਆ? ਇਹਨਾਂ ਨੂੰ ਕੰਪਲੇਂਟ ਵੀ ਪਾਈ, ਇਹਨਾਂ ਨੇ ਕਿਸੇ ਨੇ ਕੁਛ ਨਹੀਂ ਕੀਤਾ ਹੈਗਾ ਹਾਲੇ ਤੱਕ ਵੀ।
ਇਹ ਚਾਹੀਦਾ ਵੀ ਇਹਨੂੰ ਕੰਮ ਕਰਕੇ ਜਲਦੀ ਪੂਰਾ ਜਾਵੇ।
ਕੀਤਾ ਜਾਵੇ, ਛੇਤੀ ਤੋਂ ਛੇਤੀ ਕੀਤਾ ਜਾਵੇ, ਸਾਡੇ ਦੁਕਾਨ ਲਈ ਅੱਛਾ।
ਦਿੱਕਤ ਹੁੰਦੀ ਹੈ ਜੀ।
ਭਾਈ, ਪਰੇਸ਼ਾਨੀ ਤੇ ਬੜੀ ਹੈ ਲੋਕਾਂ ਨੂੰ। ਦੇਖੋ, ਜਦੋਂ ਲੰਘੀਦਾ ਇੰਨਾ ਰਸ਼ ਹੁੰਦਾ, ਠੀਕ ਹੈ ਨਾ,
ਹੂੰ ਤੇ ਜੇ ਕਿਤੇ ਰਾਤ ਵੇਲੇ ਲੰਘਣਾ ਹੋਵੇ ਤੇ ਫਿਰ?
ਲੰਘਣਾ ਹੋਵੇ ਤੇ ਬਹੁਤ ਦਿੱਕਤ ਹੈ।
ਜਿਹੜਾ ਕਿ ਪੁਤਲੀ ਘਰ ਦਾ ਮੇਨ ਬਾਜ਼ਾਰ ਹੈ, ਜਿੱਥੇ ਇੱਕ ਵੱਡਾ ਸਾਰਾ ਟੋਇਆ ਪੁੱਟਿਆ ਹੋਇਆ ਸੜਕ ਦੇ ਵਿਚਾਲੇ, ਜਿਸ ਕਰਕੇ ਲਗਾਤਾਰ ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤ ਹੋ ਰਹੀ ਹੈ ਔਰ ਬਹੁਤ ਲੰਬੇ ਜਾਮ ਲੱਗ ਜਾਂਦੇ ਨੇ। ਇੱਕ ਗਰਮੀ ਹੈ, ਇੱਕ ਜਾਮ, ਲਗਾਤਾਰ ਲੋਕ ਪਰੇਸ਼ਾਨ ਨੇ। ਔਰ ਕਿਉਂਕਿ ਜੇਕਰ ਕੋਈ ਇੱਥੇ ਸੀਵਰੇਜ ਦਾ ਕੰਮ ਹੋਣਾ ਹੈ ਤਾਂ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਪਾਈਪਾਂ ਪਾ ਕੇ ਤੇ ਇਸ ਟੋਏ ਨੂੰ ਪੂਰਨਾ ਚਾਹੀਦਾ, ਉਸ ਤੇ ਸੜਕ ਬਣਨੀ ਚਾਹੀਦੀ ਹੈ ਤਾਂ ਜੋ ਆਵਾਜਾਈ ਵਿੱਚ ਦਿੱਕਤ ਨਾ ਹੋਵੇ। ਕਿੰਨੀ ਕੁ ਦਿੱਕਤ ਹੋ ਰਹੀ ਹੈ ਜੀ?
ਆ ਹਫਤਾ ਹੋਇਆ, ਕਿੰਨੇ
ਬੱਚੇ ਬੁੱਚੇ ਲਿਆਣੇ ਹੁੰਦੇ ਨੇ, ਬੜੀ ਦਿੱਕਤ ਹੁੰਦੀ ਹੈ।
ਹੂੰ ਕੀ ਦਿੱਕਤ ਕੀ ਹੈ?
ਹੈਂ, ਉਹ ਇੱਥੋਂ ਜਾਣ ਤੋਂ ਤੇ ਉੱਧਰ ਵੀ ਸਮੁੰਦਰ ਜਾਮ ਲੱਗਾ, ਇੱਧਰ ਵੀ ਜਾਮ ਲੱਗ ਜਾਂਦਾ, ਬਹੁਤ ਜਾਮ ਲੱਗ ਜਾਂਦਾ।
ਹਾਂ, ਲੰਗਰ ਵਾਸਤੇ ਕਿੰਨਾ ਕੁ ਸੜਕ ਦਾ ਟੋਟਾ ਬਚਿਆ ਜੀ?
ਦੇਖੋ, ਇੱਕ ਗੱਡੀ ਨਿਕਲਦੀ ਫਿਰ ਬੜੀ ਦਿੱਕਤ ਹੁੰਦੀ ਹੈ।
ਤੇ ਕੀ ਚਾਹੁੰਦੇ ਕੀ ਹੋ?
ਔਰ ਜਲਦੀ ਜਲਦੀ ਇਹ ਕੰਮ ਹੋਵੇ ਤੇ ਲੰਘਣ ਨੂੰ ਸਰਾਹ ਰਸਤਾ ਮਿਲੇ।
ਬਿਲਕੁਲ ਬਿਲਕੁਲ ਜੀ, ਛੇਤੀ ਤੋਂ ਛੇਤੀ ਪ੍ਰਾਇੋਰਟੀ ਦੇ ਪੱਧਰ ਤੇ ਜਿਹੜਾ ਕੰਮ ਇਹ ਹੋਣਾ ਚਾਹੀਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿੱਡਾ ਵੱਡਾ ਬਾਜ਼ਾਰ ਹੈ, ਸਿਰਫ ਇੱਕ ਚੌਥਾਈ ਜਿਹੜਾ ਰਸਤਾ ਹੈ ਉਹ ਬਚਿਆ ਹੈ, ਬਾਕੀ ਸਾਰਾ ਰਸਤਾ ਜਿਹੜਾ ਕਿ ਉਹ ਪੁੱਟਿਆ ਗਿਆ। ਔਰ ਜੇਕਰ ਅਜਿਹੇ ਹਾਲਾਤ ਰਹਿਣਗੇ ਤਾਂ ਆਵਾਜਾਈ ਕਿੰਨੀ ਦੁਸ਼ਵਾਰੀਆਂ ਭਰੀ ਹੋਏਗੀ ਲੋਕਾਂ ਦੀ। ਤੁਸੀਂ ਲੋਕਾਂ ਦੇ ਮੂੰਹ ਸੁਣਿਆ, ਔਰ ਲੋਕ ਇੱਥੇ ਰਾਤ ਨੂੰ ਹਨੇਰੇ ਵਿੱਚ ਡਿੱਗ ਵੀ ਸਕਦੇ ਨੇ, ਐਕਸੀਡੈਂਟ ਵੀ ਹੋ ਸਕਦੇ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਪੁਤਲੀ ਘਰ ਦਾ ਜਿਹੜਾ ਮੇਨ ਬਾਜ਼ਾਰ ਆ, ਇੱਥੇ ਜਿਹੜਾ ਵੀ ਕੰਮ ਹੋਣ ਵਾਲਾ ਉਹ ਪਹਿਲ ਦੇ ਆਧਾਰ ਤੇ ਹੋਵੇ। ਜਿਹੜੀ ਸੀਵਰ ਦੀਆਂ ਪਾਈਪਾਂ ਪਾਉਣ ਵਾਲੀਆਂ ਤਾਂ ਪਾਈਪਾਂ ਛੇਤੀ ਪਾਈਆਂ ਜਾਣ ਤਾਂ ਜੋ ਲੋਕਾਂ ਦੀ ਆਵਾਜਾਈ ਜਿਹੜੀ ਕਿ ਉਹ ਪ੍ਰਭਾਵਿਤ ਨਾ ਹੋਵੇ, ਕਿਉਂਕਿ ਬਹੁਤ ਇਹ ਜਿਹੜਾ ਰੁਝਾਵੇਂ ਭਰਾ ਬਾਜ਼ਾਰ ਹੈ, ਪੁਤਲੀ ਘਰ ਦਾ ਬਾਜ਼ਾਰ ਹੈ, ਔਰ ਇੱਥੇ ਜਿਹੜਾ ਇੱਥੇ ਸੜਕ ਦੇ ਵਿਚਾਲੇ ਟੋਇਆ ਪੁੱਟਿਆ ਹੈ ਤੇ ਬਹੁਤ ਵੱਡਾ ਟੋਇਆ ਪੁੱਟਿਆ, ਜਿਸ ਕਰਕੇ ਲਗਾਤਾਰ ਜਿਹੜਾ ਆਵਾਜਾਈ ਵਿੱਚ ਲੋਕਾਂ ਦੀ ਦਿੱਕਤ ਆ ਰਹੀ ਹੈ। ਆਸੇ-ਪਾਸੇ ਜਦੋਂ ਆਵਾਜਾਈ ਹੁੰਦੀ ਹੈ ਤਾਂ ਜਾਮ ਲੱਗ ਜਾਂਦੇ ਨੇ, ਇਸ ਕਰਕੇ ਦੁਕਾਨਦਾਰ ਵੀ ਇੱਥੋਂ ਦੇ ਪਰੇਸ਼ਾਨ ਨੇ ਤੇ ਆਵਾਜਾਈ ਕਰਨ ਵਾਲੇ ਰਾਹਗੀਰ ਵੀ ਪਰੇਸ਼ਾਨ ਨੇ। ਲੋਕਾਂ ਨੇ ਮੰਗ ਕੀਤੀ ਹੈ ਬਈ ਛੇਤੀ ਤੋਂ ਛੇਤੀ ਇਸ ਕੰਮ ਨੂੰ ਨਿਪਟਾਇਆ ਜਾਵੇ ਤੇ ਇਸ ਟੋਏ ਨੂੰ ਪੂਰਿਆ ਜਾਵੇ ਤੇ ਉੱਪਰ ਪੱਕੀ ਸੜਕ ਬਣਾਈ ਜਾਵੇ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ। ਹੁਣ ਤਾਂ ਦੇਖਣਾ ਇਹ ਹੋਵੇਗਾ ਨਿਗਮ ਪ੍ਰਸ਼ਾਸਨ ਕਦੋਂ ਨੀਂਦਰੋਂ ਜਾਗਦਾ ਹੈ ਤੇ ਕਦੋਂ ਇਸ ਕੰਮ ਨੂੰ ਕੰਪਲੀਟ ਕਰਕੇ ਜਿਹੜਾ ਕਿ ਲੋਕਾਂ ਨੂੰ ਇਹ ਜਿਹੜਾ ਰਾਹ ਹੈ ਉਹਨਾਂ ਦਾ ਉਹ ਪੱਧਰਾ ਕੀਤਾ ਜਾਂਦਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar.